ਨਮਸਕਾਰ ਪਿਆਰੇ ਦੋਸਤੋ, ਮੈਂ ਮਹੇਸ਼ ਵਰਮਾ, ਸਾਬਕਾ ਡਾਇਰੈਕਟਰ ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ। ਥੋੜ੍ਹੀ ਦੇਰ ਪਹਿਲਾਂ ਇੱਕ ਨਿਊਜ਼ ਚੈਨਲ ਦੇ ਉੱਪਰ ਮੈਂ ਖਬਰ ਦੇਖ ਰਿਹਾ ਸੀ ਕਿ ਜਿਹੜਾ ਬਨੂੜ ਥਾਣਾ ਹੈ ਜੀ, ਰਾਜਪੁਰੇ ਦੇ ਅਧੀਨ ਆਉਂਦਾ, ਤੇ ਉੱਥੇ ਪਿੰਡ ਹੈ ਜੀ ਬੂਟਾ ਸਿੰਘ ਵਾਲਾ, ਉਹਦੀ ਪੰਚਾਇਤ ਨੇ ਅੱਜ ਇੱਕ ਮਤਾ ਪਾਸ ਕੀਤਾ, ਜਿਹਦੇ ਵਿੱਚ ਉਹਨਾਂ ਕਿਹਾ ਕਿ ਜਿਹੜੇ ਇੱਥੇ ਪ੍ਰਵਾਸੀ ਮਜ਼ਦੂਰ ਰਹਿ ਰਹੇ ਨੇ ਪਿੰਡ ਦੇ ਵਿੱਚ, ਉਹਨਾਂ ਨੂੰ ਇੱਥੇ ਨਹੀਂ ਰਹਿਣ ਦਿੱਤਾ ਜਾਏਗਾ, ਉਹਨਾਂ ਤੋਂ ਘਰ ਖਾਲੀ ਕਰਵਾ ਲਏ ਜਾਣ। 30 ਤਰੀਕ ਤੋਂ ਪਹਿਲਾਂ ਪਹਿਲਾਂ ਖਾਲੀ ਕਰਨ ਦਾ ਉਹਨਾਂ ਆਦੇਸ਼ ਫਰਮਾਨ ਜਾਰੀ ਕੀਤਾ ਹੈ, ਜਿਸ ਚੀਜ਼ ਦੀ ਮੈਂ ਨਿਖੇਧੀ ਕਰਦਾ ਜੀ। ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਤੇ ਡੀਜੀਪੀ ਪੰਜਾਬ ਸਾਹਿਬ ਨੂੰ ਵੀ ਕਿ ਇਹੋ ਜਿਹੇ ਲੋਕਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਨਾ ਸਿਰਜਿਆ ਜਾਵੇ। ਤੇ ਮੈਂ ਦੇਖ ਰਿਹਾ ਜੀ, ਕਾਫੀ ਦਿਨਾਂ ਤੋਂ ਹਰ ਦੂਜੇ ਕੁ ਮਹੀਨੇ ਕੋਈ ਨਾ ਕੋਈ ਪੰਚਾਇਤ ਇਹੋ ਜਿਹਾ ਮਤਾ ਪਾਸ ਕਰ ਦਿੰਦੀ ਹੈ। ਉਹ ਠੀਕ ਹੈ, ਇਹ ਸਰਕਾਰ ਬਹੁਤ ਵਧੀਆ ਕੰਮ ਕਰਦੀ ਹੈ ਕਿ ਸਰਕਾਰ ਉਹਨਾਂ ਤੇ ਮੁਕੱਦਮੇ ਦਰਜ ਕਰਦੀ ਹੈ, ਕੀ ਕਰਦੀ ਹੈ, ਕਿਉਂਕਿ ਇਹ ਸਰਕਾਰ ਦੇ ਕੰਮ ਨੇ ਉਹਨਾਂ ਕਰਨਾ। ਪਰ ਮੈਂ ਇਹੋ ਜਿਹੇ ਲੋਕਾਂ ਨੂੰ ਤਾੜਨਾ ਕਰਨਾ ਚਾਹੁੰਦਾ ਕਿ ਦੇਖੋ, ਇਹ ਭਾਰਤ ਦੇ ਨਾਗਰਿਕ ਨੇ, ਸਾਡੇ ਵੀਰ ਵੀ ਯੂਪੀ, ਬਿਹਾਰ, ਮੱਧ ਪ੍ਰਦੇਸ਼ ਦੇ ਵਿੱਚ ਜਾ ਕੇ ਰੋਜ਼ੀ ਰੋਟੀ ਕਮਾਉਂਦੇ ਨੇ। ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿਸੇ ਨੂੰ ਇਹੋ ਜਿਹਾ ਫਰਮਾਨ ਜਾਰੀ ਕਰਨ ਦਾ। ਤੇ ਦੇਖੋ, ਬਾਕੀ ਰਹਿ ਗਈ ਵੈਰੀਫਿਕੇਸ਼ਨ ਦੀ ਗੱਲ, ਉਹ ਪੰਜਾਬ ਪੁਲਿਸ ਨੇ ਕਰਨੀ ਹੁੰਦੀ, ਪੁਲਿਸ ਮਹਿਕਮੇ ਦਾ ਕੰਮ ਹੈ ਜੀ। ਉਹ ਪੁਲਿਸ ਮਹਿਕਮਾ ਵੈਰੀਫਿਕੇਸ਼ਨ ਕਿਸ ਤਰ੍ਹਾਂ ਕਰਦਾ ਹੈ, ਉਹ ਸਾਫ਼ ਸਫਾਈ ਦਾ ਕੰਮ ਹੈ, ਸਰਕਾਰਾਂ ਦੇ ਕੰਮ ਨੇ। ਆਪਾਂ ਕਿਸੇ ਦੇ ਉੱਪਰ ਇਸ ਤਰ੍ਹਾਂ ਧੱਕੇਸ਼ਾਹੀ ਦੇ ਨਾਲ ਇਹ ਫਰਮਾਨ ਨਹੀਂ ਜਾਰੀ ਕਰ ਸਕਦੇ। ਤੇ ਮੇਰੀ ਫਿਰ ਬੇਨਤੀ ਹੈ ਜੀ ਕਿ ਆਪਾਂ ਇਹੋ ਜਿਹੇ ਲੋਕਾਂ ਤੋਂ ਗੁਰੇਜ਼ ਕਰੀਏ ਜੋ ਕਿ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ। ਧੰਨਵਾਦ।